ਸਮੁੱਚੇ ਪ੍ਰਸ਼ਾਸਨ ਦੇ ਨਾਲ ਇੱਥੇ ਪੁੱਜੇ ਹੋਏ ਆ। ਉੱਥੇ ਸਰਦਾਰ ਕਮਲਦੀਪ ਸਿੰਘ ਜੀ ਐਸਐਚਓ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਦਿਲੋਂ ਸਤਿਕਾਰ, ਕਿਉਂਕਿ ਇਦਾਂ ਦੇ ਜੋ ਕਾਰਜ ਨੇ ਇਹ ਕਰਨੇ ਨੇ ਨਾ ਜਿਹੜੇ, ਇਹ ਔਖੇ ਨਹੀਂ ਹੁੰਦੇ, ਹੁੰਦੇ ਸੌਖੇ ਨੇ, ਪਰ ਜਦੋਂ ਤੁਹਾਡੇ ਵਰਗੇ ਸੱਜਣ ਨਾਲ ਜੁੜ ਜਾਣ, ਇਲਾਕੇ ਦੀਆਂ ਸੰਗਤਾਂ ਨਾਲ ਜੁੜ ਜਾਣ ਤੇ ਕੰਮ ਕੋਈ ਵੀ ਔਖਾ ਨਹੀਂ। ਪਰ ਗੱਲ ਸਾਰੇ ਭਰਾਵਾਂ ਦੇ ਏਕੇ ਦੀ ਹੈ, ਪਿਆਰ ਦੀ ਹੈ, ਇਤਫਾਕ ਦੀ ਹੈ। ਪ੍ਰਮਾਤਮਾ ਕਰੇ ਇਸੇ ਤਰ੍ਹਾਂ ਹੀ ਸਾਡੇ ਮਿੱਤਰਾਂ ਏਦਾਂ ਦੇ ਜਿਹੜੇ ਕਾਰਜ ਨੇ ਕਰਦੇ ਰਹਿਣ, ਕਿਉਂਕਿ ਸਾਡੇ ਮੁਰਸ਼ਿਦਾਂ ਦਾ ਬੱਤੀ ਬਾਈ ਚੌਂਤੀ ਸੌ ਗੱਡੀਆਂ ਨੇ, ਭਰਾ ਬਣ ਕੇ ਸਾਈਡ ਤੇ ਕਰ ਲਓ ਜੀ। ਹਾਂਜੀ, ਸਰਦਾਰ Sewak Singh ji Sarpanch ਸਾਹਿਬ ਟੋਲਾ। ਆ ਪਿੱਛੇ ਦਾ ਵੀ ਕਰਨਾ। ਪ੍ਰੋਗਰਾਮ ਜਿਹੜਾ ਚਲਾਉਂਦੇ ਰਹਾਂਗੇ, ਪਰ ਸਟੇਜ ਦੇ ਸਾਹਮਣੇ ਇਕੱਠ ਨਹੀਂ ਕਰਨਾ। ਸੋ ਇੱਕ ਬੇਨਤੀ ਹੈ ਕਿ
ਮਾਣ ਨਹੀਂ ਕਰੀਦਾ ਵੀਰੇ, ਮਾਣ ਮਾਣ ਨਹੀਂ ਕਰੀਦਾ ਬਾਈ ਜੀ, ਮਾਣ ਨਹੀਂ ਕਰੀਦਾ ਬਾਈ ਜੀ, ਮਾਣ ਨਹੀਂ ਕਰੀਦਾ। ਵਿਹੜੇ ਚੋਂ ਵੱਢੀ ਦਾ ਨੀ ਬੂਟਾ ਫਲਦਾਰ ਕੋਈ, ਵਿਹੜੇ ਚੋਂ ਵੱਢੀ ਦਾ ਨੀ ਬੂਟਾ ਫਲਦਾਰ ਕੋਈ, ਹੱਥ ਬੰਨ੍ਹ ਕੇ ਫਤਿਹ ਬੁਲਾਈਏ ਮਿਲ ਜੇ ਸਰਦਾਰ ਕੋਈ।
ਬੰਨ ਕੇ ਫਤਿਹ ਬੁਲਾਈਏ।
ਮਿਲ ਜੇ ਸਰਦਾਰ ਕੋਈ,
ਕਦੇ ਵੀ ਭੰਡੀ ਦੀ ਨਹੀਂ, ਕਦੇ ਵੀ ਭੰਡੀ ਦੀ ਨਹੀਂ, ਕਿਸੇ ਦੀ ਧੀ ਮੁਟਿਆਰ ਕੋਈ, ਇੱਜ਼ਤਾਂ ਨੂੰ
ਦਾਗ ਨਾ ਲਾਈਏ।
ਨਾਇਆ ਕਦੇ ਪਾਪ ਨਹੀਂ ਲੈਂਦੇ
ਪਿੰਡ ਵਾਲੇ ਟੋਬੇ ਤੋਂ,
ਬੰਦੇ ਦੀ ਉਮਰ ਬੋਲਦੀ
ਮੋਢੇ ਜਾਂ ਗੋਡੇ ਤੋਂ,
ਬੰਦੇ ਦੀ ਉਮਰ ਬੋਲਦੀ
ਮੋਢੇ ਜਾਂ ਗੋਡੇ ਤੋਂ, ਹੋਣ ਕਰੇਲੇ, ਹੋਣ ਕਰੇਲੇ,
ਮਿੱਠੇ ਨਾ ਮਿੱਠੇ ਨਾ ਚਾਣੀ ਵਿੱਚ ਡੋਬੇ ਤੋਂ ਆਦਤ ਨਾ
ਸੌਖੀ ਬਦਲੇ।
ਕਰਮਾਂ ਨੂੰ ਕੋਸੀ ਜਾਂਦੇ,
ਹਿੰਮਤ ਤੇ ਕਰਦਾ ਨਾ,
ਓਏ ਜ਼ਿੰਦਗੀ ਨਾਲ ਲੜਨਾ ਪੈਂਦਾ,
ਮਰ ਕੇ ਵੀ ਸਰਦਾ ਨਾ,
ਇਹ ਜ਼ਿੰਦਗੀ ਨਾਲ ਲੜਨਾ ਪੈਂਦਾ,
ਮਰ ਕੇ ਵੀ ਸਰਦਾ ਨਾ।
ਰੱਬ ਵੀ ਕਦੇ ਰੱਬ ਵੀ ਕਦੇ ਮੂੰਹ ਦੇ ਵਿੱਚ
ਸਿੱਧੀ ਬੁਰਕੀ, ਸਿੱਧੀ ਬੁਰਕੀ ਧਰਦਾ ਨਾ,
ਚੋਗਾ ਤੇ
ਚੁਗਣਾ ਹੀ ਪੈਂਦਾ।
ਝੂਠੇ ਨਹੀਂ ਹੱਥ ਕਦੇ ਵੀ
ਆਉਣੇ ਨਾਲ ਪੂੰਜੀ ਦੇ,
ਰੱਖੀਏ ਬਈ ਗੁਪਤ ਟਿਕਾਣੇ
ਘਰ ਵਾਲੀ ਕੁੰਜੀ ਦੇ, ਖੁਲਾ ਕੇ,
ਘਰ ਦੇ ਵਿੱਚ ਪਾਠ ਘਰ ਦੇ ਵਿੱਚ ਪਾਠ ਮੁਰਗੇ ਦੀ ਚੁੰਡੀ ਦੇ ਚੱਕੀ ਹੋਈ
ਖੁਲਾ ਕੇ, ਅੱਤ ਬੁਰੀ ਐ।
ਮਰਦਾਂ ਦੇ ਖੂਨ ਵਿੱਚ
ਹੁੰਦੀਆਂ ਦਲੇਰੀਆਂ।
ਜਿੱਤਣਗੇ ਕੀ ਜੋ, ਜਿੱਤਣਗੇ ਕੀ ਜੋ ਹਾਰ ਸਕਦੇ ਸਹਾਰਨਾ।
ਸਾਰਿਆਂ ਦੇ ਆ ਹੁੰਦੇ ਕਿਸੇ ਦੇ ਵੀ ਯਾਰ ਨਾ, ਸਾਰਿਆਂ ਦੇ ਆ ਹੁੰਦੇ ਕਿਸੇ ਦੇ ਵੀ ਯਾਰ ਨਾ, ਸਾਰਿਆਂ ਦੇ ਆ।
ਝੁਕਣ ਨਹੀਂ ਦਿੰਦੀ ਪਿਓ ਨੂੰ
ਧੀ ਜੋ ਘਰਾਣੇ ਦੀ,
ਝੁਕਣ ਨਹੀਂ ਦਿੰਦੀ ਪਿਓ ਨੂੰ
ਧੀ ਜੋ ਘਰਾਣੇ ਦੀ,
ਜਿਹਦੇ ਘਰ ਮਾਪੇ
ਲੋੜ ਤੀਰਥ ਨਾ ਜਾਣੇ ਦੀ,
ਜਿਹਦੇ ਘਰ ਮਾਪੇ
ਲੋੜ ਤੀਰਥ ਨਾ ਜਾਣੇ ਦੀ।
ਕਰੀਏ ਬਭੀਸ਼ਣਾ ਦੇ ਉੱਤੇ ਇਤਬਾਰ ਨਾ।
ਸਾਰਿਆਂ ਦੇ ਆ ਹੁੰਦੇ ਕਿਸੇ ਦੇ ਵੀ ਯਾਰ ਨਾ, ਸਾਰਿਆਂ ਦੇ ਆ ਹੁੰਦੇ ਕਿਸੇ ਦੇ ਵੀ ਯਾਰ ਨਾ, ਸਾਰਿਆਂ ਦੇ ਆ।
ਅਗਲਾ ਗੀਤ, ਜਿਸ ਗੀਤ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਗੀਤ ਦਾ ਨਾਮ ਹੈ ਮਿੱਠੇ ਕਰੇਲੇ। ਕਰੇਲੇ ਵੱਡੇ ਵੀਰ ਕੌੜੇ ਹੁੰਦੇ, ਪਰ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ ਉਹਨਾਂ ਲਈ ਬੜੇ ਲਾਹੇਵੰਦ ਹੈ। ਉਸ।